ਪੰਜਾਬ ਦੇ ਤਹਿਸੀਲਦਾਰਾਂ ਵੱਲੋਂ ਸੋਮਵਾਰ ਨੂੰ ਕੀਤੀ ਜਾਣ ਵਾਲੀ ਹੜਤਾਲ ਨੂੰ ਵਾਪਸ ਲੈ ਲਿਆ ਗਿਆ। ਇਹ ਫੈਸਲਾ ਐਤਵਾਰ ਯਾਨੀ ਕਿ ਅੱਜ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਤਹਿਸੀਲਦਾਰ ਯੂਨੀਅਨ ਦੇ ਲੀਡਰਾਂ ਵਿਚਾਲੇ ਹੋਈ ਮੀਟਿੰਗ 'ਚ ਲਿਆ ਗਿਆ। ਉੱਥੇ ਹੀ ਕੈਬਨਿਟ ਮੰਤਰੀ ਨੇ ਕਿਹਾ ਕਿ ਤਹਿਸੀਲਦਾਰਾਂ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕੀਤਾ ਜਾਵੇਗਾ, ਪਰ ਨਿਯਮਾਂ ਦੀ ਪਾਲਣਾ ਵੀ ਜ਼ਰੂਰੀ ਹੈ। ਦੱਸ ਦਈਏ ਕਿ ਪੰਜਾਬ ਦੇ ਤਹਿਸੀਲਦਾਰਾਂ ਨੇ ਤੈਅ ਕੀਤਾ ਸੀ ਕਿ ਉੱਨੀ ਅਗਸਤ ਤੋਂ ਲੈ ਕੇ ਇੱਕੀ ਅਗਸਤ ਤੱਕ ਉਹ ਹੜਤਾਲ ਤੇ ਰਹਿਣਗੇ, ਕਿਉਂਕਿ ਕਈ ਅਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਹੈ। ਜਿਵੇਂ ਹੀ ਮਾਮਲਾ ਸਾਹਮਣੇ ਆਇਆ ਤਾਂ ਅੱਜ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਜਥੇਬੰਦੀ ਦੀ ਲੀਡਰਾਂ ਨਾਲ ਮੁਲਾਕਾਤ ਕੀਤੀ। ਉਹਨਾਂ ਕਿਹਾ ਕਿ ਮਾਲ ਵਿਭਾਗ ਬਹੁਤ ਹੀ ਜ਼ਰੂਰੀ ਮਹਿਕਮਾ ਹੈ, ਇਸ ਲਈ ਸਾਡੀ ਇਹ ਕੋਸ਼ਿਸ਼ ਹੈ ਕਿ ਅਫਸਰਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇ।
ਇਹਨਾਂ ਦਾ ਪੰਜਾਬ ਰੈਵਨਿਊ ਆਫੀਸਰ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨਾਲ ਮੀਟਿੰਗ ਜਿਹੜੀ ਆ ਆਲਰੇਡੀ ਸਾਡੀ ਅੱਜ ਤੋਂ ਤਕਰੀਬਨ ਪਿਛਲੀ ਸੋਲਾਂ ਸਤਾਰਾਂ ਤਰੀਕ ਨੂੰ ਹੋਈ ਸੀ। ਉਹਦੇ ਵਿੱਚ ਸਾਡੇ ਬਹੁਤ ਸਾਰੇ ਮੁੱਦਿਆਂ ਦੇ ਬੜਾ ਅੱਛਾ ਡਿਸਕਸ਼ਨ ਹੋਇਆ ਸੀ ਔਰ ਹੈਲਦੀ ਵੇ ਨਾਲ ਹੋਇਆ ਸੀ ਔਰ ਉਹ ਤੇ ਬਹੁਤ ਸਾਰੇ ਫੈਸਲੇ ਆਲਰੇਡੀ ਲੈ ਚੁੱਕੇ ਸੀ, ਲੇਕਿਨ ਆਫਿਸ ਦੇ ਵਿੱਚੋਂ ਉਹ ਜਿਹੜੀਆਂ ਚਿੱਠੀਆਂ ਜਾਰੀ ਹੋਣ ਦੇ ਵਿੱਚ ਥੋੜੀ ਦੇਰੀ ਹੋਈ ਹੈ। ਲੇਕਿਨ ਉਹਨਾਂ ਨੂੰ ਐਫਸੀਆਰ ਸਾਹਿਬ ਬੈਠੇ ਆ, ਕੈਪਟਨ ਸਾਹਿਬ ਔਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬ ਔਰ ਇਹਨਾਂ ਦੀ ਸਾਰੀ ਬਾਡੀ ਬੈਠੀ ਹੈ ਔਰ ਡੈਫੀਨੇਟਲੀ ਹੈ ਕਿ ਇਹਨੂੰ ਕੱਲ੍ਹ ਦੇ ਕੱਲ੍ਹ ਤੁਰੰਤ ਜਿਹੜੇ ਆਰਡਰ ਹੈ ਉਹ ਹੋ ਜਾਣੇ ਆ ਔਰ ਕੋਈ ਵੀ ਇਦਾਂ ਦਾ ਇਸ਼ੂ ਸਾਡਾ ਪੈਂਡਿੰਗ ਨਹੀਂ ਹੈਗਾ। ਜਿਹੜਾ ਹੈਗਾ ਉੱਤੇ ਵੀ ਐਫਸੀਆਰ ਸਾਹਿਬ ਵਿਚਾਰ ਕਰ ਰਹੇ ਆ ਔਰ ਬੜੀ ਹੈਲਦੀ ਡਿਸਕਸ਼ਨ ਹੋਈ ਹੈ। ਔਰ ਜਿਹੜੀ ਸਟ੍ਰਾਈਕ ਦੀ ਕਾਲ ਸੀਗੀ, ਮੇਰੇ ਲਿਹਾਜ਼ ਨਾਲ ਇਹਨਾਂ ਦੇ ਪਹਿਲਾਂ ਕਰ ਲਈ, ਸਾਡੀ ਕੱਲ੍ਹ ਵੀ ਗੱਲ ਹੋਈ ਸੀ ਉਹਨਾਂ ਨਾਲ, ਐਫਸੀਆਰ ਸਾਹਿਬ ਨੇ ਇਹਨਾਂ ਨਾਲ ਕੱਲ੍ਹ ਵੀ ਗੱਲ ਕੀਤੀ ਸੀ ਔਰ ਅਸੀਂ ਕਿਹਾ ਸੀ, ਇਹਨਾਂ ਨੇ ਵਰਬਲੀ ਮੰਨਿਆ ਸੀ ਵੀ ਅਸੀਂ ਇਹਨੂੰ ਵਿਡਰਾਅ ਕਰਾਂਗੇ, ਲੇਕਿਨ ਸਾਡੀਆਂ ਕੋਈ ਡਿਮਾਂਡਸ ਉਹ ਉਸ ਨਾਲ ਜਿਹੜਾ ਕਮਿਊਨੀਕੇਸ਼ਨ ਗੈਪ ਸੀ ਕਲੀਅਰ ਹੋ ਗਿਆ। ਔਰ ਅੱਜ ਜਿਹੜਾ ਹੈ ਹੁਣ ਇਹ ਜਿਹੜੀ ਸਟ੍ਰਾਈਕ ਹੈ ਕੱਲ੍ਹ ਨਹੀਂ ਹੋਣੀ ਹੈ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਇਹ ਸਾਡਾ ਰੈਵਨਿਊ ਜਿਹੜਾ ਹੈ ਉਹ ਇੱਕ ਐਸਾ ਮਹਿਕਮਾ ਹੈ ਜਿਹਦਾ ਸਰਕਾਰ ਦਾ ਸਰਕਾਰ ਨੂੰ ਫੰਡਸ ਵੀ ਆਉਂਦੇ, ਲੋਕਾਂ ਦੇ ਮੈਕਸਿਮਮ ਮਸਲੇ ਉਹਨਾਂ ਨਾਲ ਜੁੜੇ ਹੁੰਦੇ ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਿਆ ਵੀ ਇਹਨਾਂ ਦੇ ਜਿਹੜੇ ਸੇਫਟੀ ਪੁਆਇੰਟ ਹੈ, ਜਿਹੜੇ ਅਫਸਰ ਦੇ ਗੱਲਾਂ ਸਾਡੇ ਧਿਆਨ 'ਚ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਵੀ ਤੁਰੰਤ ਪੂਰਾ ਕਰਨ ਦਾ।
ਸਾਡੀ ਅੱਜ ਬੜੀ ਮਾਨਯੋਗ ਸਾਡੇ ਰੈਵਨਿਊ ਮਿਨਿਸਟਰ ਸਾਹਿਬ, ਸਾਡੇ ਐਫ ਸੀ ਐਫ ਸੀ ਆਰ ਸਾਹਿਬ, ਸਾਡੇ ਕੈਪਟਨ ਸਾਹਿਬ, ਉਹਨਾਂ ਨਾਲ ਸਾਡੀ ਸਾਡੇ ਨੁਮਾਇੰਦੇ ਆ, ਸੈਕਟਰੀ ਸਾਹਿਬ ਔਰ ਸਾਡੇ ਹੋਰ ਜਿਹੜੇ ਨੁਮਾਇੰਦੇ ਸਾਡੇ ਆਏ ਹੈਗੇ ਐਸੋਸੀਏਸ਼ਨ ਦੇ। ਅੱਜ ਬੜੀ ਹੈਲਦੀ ਡਿਸਕਸ਼ਨ ਨਾਲ ਸਾਡਾ ਇਹ ਮਸਲਾ ਠੀਕ ਹੈ। ਸਰ ਨੇ ਕਿਹਾ ਵੀ ਤੁਹਾਨੂੰ ਮੰਡੇ ਤੱਕ ਸਾਰੇ ਜਿਹੜੇ ਆਰਡਰ ਪਹਿਲਾਂ ਵੀ ਹੋਏ ਸੀ, ਪਹਿਲਾਂ ਡਿਸਾਈਡ ਹੋ ਚੁੱਕੇ ਸੀ, ਜਿਹੜੀਆਂ ਚਾਰ ਸੀਟਾਂ ਡ੍ਰੌਪ ਹੋ ਗਈਆਂ, ਬਾਕੀ ਜਿਹੜੀਆਂ ਚਾਰ ਸੀਟਾਂ ਕੁਝ ਰਹਿ ਗਈਆਂ, ਉਹ ਸਰ ਕਹਿੰਦੇ ਵੀ ਮੈਂ ਉਹਨਾਂ ਨੂੰ ਮਤਲਬ ਬੜੇ ਤਰੀਕੇ ਨਾਲ ਉਹ ਉਹਦਾ ਮਸਲਾ ਹੱਲ ਕਰਕੇ ਉਹ ਅਸੀਂ ਡ੍ਰੌਪ ਕਰ ਦਿਆਂਗੇ ਤੇ ਬਾਕੀ ਜਿਹੜੀ ਅਸੀਂ ਜਿਹੜੀ ਕਾਲ ਆ ਗਈ ਉਹ ਅਸੀਂ ਹੁਣ ਵਾਪਸ ਲਵਾਂਗੇ। ਸੋਮਵਾਰ ਅਸੀਂ ਉਹ ਬੰਦਾ ਜਾਏ- ਜਾਊਗਾ ਤੇ ਅਸੀਂ ਬਾਕੀ ਜਿਹੜੇ ਸਾਡੀਆਂ ਚਿੱਠੀਆਂ ਸਾਨੂੰ ਉਹ ਨਹੀਂ ਜਾਰੀ ਹੋਈਆਂ ਸੀ, ਉਹ ਸਰ ਕਹਿੰਦੇ ਵੀ ਕੱਲ੍ਹ ਤੱਕ ਕੱਲ੍ਹ ਤੱਕ ਜਾਰੀ ਹੋ ਜਾਣਗੀਆਂ।
ਕੱਲ੍ਹ ਹੀ ਹੋ ਗਈ ਹੈ।
ਮਾਨਯੋਗ ਸਾਡੇ ਐਫਸੀਆਰ ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਵੀ ਸਾਡੇ।
ਔਰ ਅੱਜ ਜਿਹੜਾ ਇਹ ਇਹ ਬਿਆਨ ਜਿਹੜਾ ਐਸੋਸੀਏਸ਼ਨ ਵੱਲੋਂ ਕੱਲ ਤਹਿਸੀਲਾਂ 'ਚ ਰੈਗੂਲਰ ਜਿੱਦਾਂ ਉਹਦਾ ਕੰਮ ਹੁੰਦਾ, ਪਬਲਿਕ ਤੱਕ ਅੱਜ ਜਿਹੜਾ ਮੈਸੇਜ ਹੈ ਅਸੀਂ ਹੁਣੇ ਪਹੁੰਚਾ ਦੇਣਾ ਮੀਡੀਆ ਰਾਹੀਂ। ਕੱਲ ਕੋਈ ਵੀ ਲੋਕਾਂ ਦੇ, ਦੇਖੋ ਲੋਕਾਂ ਦੇ ਪੈਂਡਿੰਗ ਚੀਜ਼ਾਂ ਬਹੁਤ ਪਈਆਂ ਹੁੰਦੀਆਂ, ਕਿਸੇ ਦਾ ਕੱਲ ਦਾ ਫਰਜ਼ ਕਰ ਲਓ ਬਿਆਨੇ ਦਾ ਲਾਸਟ ਡੇ ਹੈ। ਸੋ ਇਹਨਾਂ ਨੇ ਸਾਡੇ ਨਾਲ ਬੜਾ ਅੱਛਾ, ਐਸੋਸੀਏਸ਼ਨ ਹਮੇਸ਼ਾ ਸਹਿਯੋਗੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਸਾਡਾ ਕੋਈ ਮੈਟਰ ਆਪਣਾ ਪਰਿਵਾਰ ਹੈ, ਮੈਂ ਤਾਂ ਕਹਿੰਦਾ ਜਿੰਨਾ ਚਿਰ ਅਸੀਂ ਇਸ ਮਹਿਕਮੇ ਨੂੰ ਦੇਖਦੇ ਪਏ ਹਾਂ। ਸੋ ਮੇਰੇ ਲਿਹਾਜ਼ ਨਾਲ ਕੱਲ ਲੋਕਾਂ ਨੂੰ ਮੈਂ ਇੱਕ ਮੈਸੇਜ ਲਾ ਰਿਹਾ ਵੀ ਕੱਲ ਤਹਿਸੀਲਾਂ 'ਚ ਜਿਹੜਾ ਵਰਕਿੰਗ ਆਵਰ ਹੈ ਉਦਾਂ ਹੀ ਹੋਵੇ। ਸੋ ਕਿਉਂਕਿ ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀਗਾ ਵੀ ਕਿਸੇ ਕੱਲ ਕੱਲ ਦੇ ਅੱਜ ਜਿਹੜਾ ਹੈਗਾ ਇਹਨਾਂ ਨੇ ਬਹਿ ਕੇ ਮੈਟਰ ਨੂੰ ਸੁਲਝਾਇਆ ਸਭ ਸੁਲਝਾਇਆ ਜਾਵੇ। ਔਰ ਮੈਂ ਮੁੱਖ ਮੰਤਰੀ ਜੀ ਵੱਲੋਂ ਅੱਜ ਜਿਹੜੀ ਮੇਰੀ ਮੀਟਿੰਗ ਇਹਨਾਂ ਨਾਲ ਕੀਤੀ ਹੈ ਔਰ ਇਹਦਾ ਬੜਾ ਅੱਛਾ ਰਿਜ਼ਲਟ ਆਇਆ। ਸੋ ਕੱਲ ਦੀ ਮੈਂ ਲੋਕਾਂ ਦੇ ਵਿੱਚ ਮੈਸੇਜ ਹੈ, ਕੱਲ ਤਹਿਸੀਲਾਂ 'ਚ ਵਰਕਿੰਗ ਉਦਾਂ ਹੀ ਹੋਏਗੀ।
Subscribe to Oneindia channel and never miss an update.